ਅੱਜ ਜਿਵੇਂ ਇਕ ਮਹੌਲ ਚੱਲਦਾ ਨਾ, ਉਂਝ ਤੁਸੀਂ ਧਿਆਨ ਦਿਓ ਮੇਰੀ ਬੇਨਤੀ ਵੱਲ, ਵੀ ਕੋਈ ਨਸ਼ਾ ਕਰਦੇ ਤੇ ਉਹਨੂੰ ਸੈਂਟਰ ਵਿੱਚ ਛੱਡ ਆਓ, ਵੀ ਉੱਥੇ ਨਸ਼ਾ ਛੁਡਾਇਆ ਜਾਂਦਾ। ਕੁਛ ਹੱਦ ਤੱਕ ਇਹ ਕਰਮ ਠੀਕ ਨੇ, ਪਰ ਜੇ ਤੁਸੀਂ ਕਹੋ ਵੀ ਪੂਰਨ ਤੌਰ ਤੇ ਕਾਰਗਰ ਨੇ, ਬਿਲਕੁਲ ਨਹੀਂ, ਨਾ ਹੋਣਗੇ। ਤੁਹਾਨੂੰ ਐਸੇ ਬੰਦੇ ਬੇਅੰਤ ਮਿਲਣਗੇ। ਬੰਦਾ ਕਹਿੰਦਾ ਇਹਨੂੰ ਜਦੋਂ ਮਰਨ ਕੰਢੇ ਆ ਗਿਆ ਸੀ, ਉੱਥੇ ਨਸ਼ਾ ਛਡਾਊ ਕੇਂਦਰ ਛੱਡ ਆਂਦਾ, ਉੱਥੇ ਕੁਛ ਦਿਨ, ਮਹੀਨਾ, ਦੋ ਮਹੀਨੇ ਠੀਕ ਰਿਹਾ, ਫਿਰ ਆ ਗਿਆ, ਫਿਰ ਲੱਗ ਗਿਆ। ਇਸ ਤਰ੍ਹਾਂ ਹੀ ਹੈ ਨਾ ਜੀ। ਮੈਂ ਬੇਨਤੀ ਕਰਾਂ, ਸਭ ਤੋਂ ਵੱਡਾ ਜੀਵਨ ਦੇ ਕਰਮ ਬੰਦੇ ਦੇ ਉਦੋਂ ਬਦਲਦੇ ਆ ਜਦੋਂ ਬੰਦਾ ਗੁਰੂ ਕੀ ਸਤ ਸੰਗਤ ਵਿੱਚ ਬਹਿੰਦਾ ਹੈ। ਜਦੋਂ ਬੰਦਾ ਸਤ ਸੰਗਤ ਵਿੱਚ ਬੈਠ ਕੇ ਸੇਵਾ ਸਿਮਰਨ, ਗੁਰੂ ਦਾ ਸ਼ਬਦ ਕੀਰਤਨ, ਵਿਚਾਰ, ਗੁਰਬਾਣੀ ਦਾ ਪਾਠ ਸੁਣਦਾ ਹੈ, ਇਹ ਉਦੋਂ ਮਨੂਆ ਬਦਲਦਾ ਹੈ, ਐਵੇਂ ਨਹੀਂ ਬਦਲਦਾ। ਕਿਉਂਕਿ ਬੰਦੇ ਦਾ ਫੁਰਨਾ ਪਹਿਲਾਂ ਅੰਦਰ ਦਾ ਥਾਟ ਹੈ, ਜਿਹੜਾ ਸਾਡਾ ਵਿਚਾਰ ਹੈ, ਜਦੋਂ ਉਹ ਗੁਰੂ ਦੇ ਸ਼ਬਦ ਨਾਲ ਬਦਲ ਗਿਆ, ਫਿਰ ਬੰਦਾ ਸਰੀਰ ਰੂਪ ਵਿੱਚ ਕਿਰਿਆ ਮਾੜੀ ਨਹੀਂ ਕਰਦਾ, ਬੰਦਾ ਕਿਰਿਆ ਬਾਅਦ ਚ ਕਰਦਾ। ਮੈਂ ਤੁਹਾਨੂੰ ਇੱਕ ਬੇਨਤੀ ਹੋਰ ਕਰਾਂ, ਆ ਐਡਾ ਤਨ ਏ ਨਾ ਬੰਦੇ ਦਾ, ਪੰਜ ਸੱਤ ਫੁੱਟਾ, ਇਹਦੀ ਕੋਈ ਮਰਜ਼ੀ ਨਹੀਂ, ਨਾ ਅੱਖਾਂ ਦੀ ਮਰਜ਼ੀ ਕੋਈ, ਨਾ ਕੰਨ ਦੀ ਮਰਜ਼ੀ, ਨਾ ਹੱਥਾਂ ਪੈਰ ਕਿਸੇ ਦੀ ਮਰਨਾ, ਜ਼ੁਬਾਨ ਦੀ ਮਰਜ਼ੀ ਅੰਦਰ ਬੈਠੇ ਮਨੂਏ ਦੀ। ਅੰਦਰ ਬੈਠੇ ਮਨੂਏ ਨੇ ਫੁਰਨਾ ਬਣਾ ਲਿਆ ਵੀ ਕੱਲ ਫਲਾਣੇ ਬੰਦੇ ਨੂੰ ਦੋ ਆ ਕੌੜੇ ਸ਼ਬਦ ਕਹਿਣੀ ਕਹਿਣੇ। ਵੇਖ ਲਓ, ਅੰਦਰ ਦੇ ਮਨੂਏ ਨੇ ਇੱਕ ਦਿਨ ਪਹਿਲਾਂ ਫੁਰਨਾ ਬਣਾ ਲਿਆ ਵੀ ਕੱਲ ਜਦੋਂ ਮਿਲਣਾ ਨਾ, ਆ ਦੋ ਸ਼ਬਦ ਕਹਿਣੀ ਕਹਿਣੇ। ਪਹਿਲਾਂ ਅੰਦਰ ਦੇ ਮਨ ਨੇ ਮਨੂਏ ਨੇ ਫੁਰਨਾ ਬਣਾਇਆ, ਬਸ ਕੱਲ ਬੰਦਾ ਅੱਖਾਂ ਸਾਹਮਣੇ ਆਉਣ ਦੀ ਦੇਰ ਸੀ, ਜ਼ੁਬਾਨ ਨੇ ਬੋਲ ਦਿੱਤੇ। ਹੈ ਨਾ ਜੀ? ਇਹ ਮਰਜ਼ੀ ਅੰਦਰ ਬੈਠੇ ਮਨੂਏ ਦੀ। ਮਨ ਜਿੱਥੇ ਆਪਣੀ ਖਿੱਚ ਪੈਦਾ ਕਰ ਲੇ, ਤਨ ਸਾਰੇ ਨੂੰ ਉੱਥੇ ਘਸੀਟ ਕੇ ਲੈ ਜਾਂਦਾ ਹੈ। ਇਹਨੂੰ ਸਮਝੋ ਰੱਬੀ ਗਿਆਨ ਵਿੱਚੋਂ। ਗੁਰੂ ਤਾਂ ਕਹਿੰਦਾ, ਗੁਰੂ ਕਹਿੰਦੇ ਤੂੰ ਸਤ ਸੰਗਤ ਕਰ, ਸਿਮਰਨ ਕਰ, ਨਿਤਨੇਮ ਕਰ, ਆਪਣੇ ਅੰਦਰ ਦੇ ਮਨੂਏ ਨੂੰ ਸ਼ਬਦ ਨਾਲ ਜੋੜ। ਜੇ ਤੇਰਾ ਮਨੂਆ ਸ਼ਬਦ ਨਾਲ ਜੁੜ ਕੇ ਰਹੇਗਾ, ਕੱਲ ਮਨ ਪਵਿੱਤਰ ਰਹੇਗਾ, ਤਨ ਦੇ ਕਰਮ ਆਪੇ ਪਵਿੱਤਰ ਹੋ ਜਾਣਗੇ। ਜੇ ਬੰਦਾ ਬਾਹਰੋਂ ਤਨ ਪਵਿੱਤਰ ਕਰੀ ਜਾਏ, ਮਨ ਨੇ ਪਵਿੱਤਰ ਨਹੀਂ ਹੋਣਾ। ਮਹਾਰਾਜ ਨੇ ਤਾਂ ਹੀ ਤਾਂ ਕਿਹਾ ਸੀ, ਤਨ ਧੋਤੈ ਮਨ ਹੱਛਾ ਨਾ ਹੋਏ। ਤਾਂ ਮੈਂ ਬੇਨਤੀ ਕਹਿ ਰਿਹਾ, ਗੁਰੂ ਕਹਿੰਦਾ ਨਾਮ ਤੇਰੇ।